ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਤਸੰਗਤ ਗੁਰੂ ਖਾਲਸਾ ਜੀਓ, ਸਤਿਗੁਰੂ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਸ੍ਰੀ ਗੋਬਿੰਦਵਾਲ ਦੇ ਅੰਦਰ ਸਿੱਖ ਸੰਗਤਾਂ ਦੇ ਤਾਈਂ ਵਾਹਿਗੁਰੂ ਮੰਤਰ ਦਾ ਉਪਦੇਸ਼ ਬਖਸ਼ਦੇ ਹਨ। ਸਾਧ ਸੰਗਤ ਜੀ, ਇਸ ਵਾਰ ਦੇ ਅੰਦਰ ਗੁਰੂ ਮਹਾਰਾਜ ਸਾਹਿਬ ਚੌਦ੍ਹਵੇਂ ਸ਼ਲੋਕ 'ਚ ਆਰੰਭ ਕਰਦੇ ਹਨ। ਜਿਸ ਪ੍ਰਕਾਰ ਇਹ ਵਾਕ ਆਏ ਹਨ ਸਵਈਆਂ ਵਿੱਚ, ਜਿਸ ਪ੍ਰਕਾਰ ਦਾ ਵਚਨ ਆਇਆ ਹੈ, ਵਾਹਿਗੁਰੂ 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 ਵਾਹਿ ਜੀਓ, ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਤੇਰਾਂ ਵਾਰ ਹਾਹੇ ਨੂੰ ਸਿਹਾਰੀ ਨਾਲ ਵਾਹਿਗੁਰੂ ਸ਼ਬਦ ਨੂੰ ਉਚਾਰਨ ਕੀਤਾ ਹੈ ਸਵਈਆਂ ਦੇ ਅੰਦਰ, ਤੇ ਵਾਹ ਵਾਹ ਸ਼ਬਦ ਵੀ ਉਚਾਰਨ ਕੀਤਾ ਸਵਈਆਂ ਦੇ ਅੰਦਰ, ਅਤੇ ਮੁਕਤੇ ਨਾਲ ਵਾਹ ਗੁਰੂ ਤੇਰਾ ਸਭ ਸਦਕਾ ਵੀ ਉਚਾਰਨ ਕੀਤਾ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਸ਼ਬਦਾਂ ਦੀ ਏਕਤਾ ਕੀਤੀ ਹੈ। ਵਾਹ ਸ਼ਬਦ ਦੀ ਵੀ, ਵਾਹਿਗੁਰੂ ਸ਼ਬਦ ਦੀ ਵੀ, ਵਾਹਿਗੁਰੂ ਸ਼ਬਦ ਦੀ ਵੀ ਏਕਤਾ ਕਰਕੇ ਮਹਾਰਾਜ ਸਾਹਿਬ ਜੀ ਉਚਾਰਨ ਕਰਦੇ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਇਹ ਅੰਮ੍ਰਿਤ ਰੂਪ ਜਿਹੜਾ ਉਪਦੇਸ਼ ਦਿੱਤਾ ਹੈ, ਜਿੱਥੇ ਵਾਹ ਵਾਹ ਸ਼ਬਦ ਆਵੇ ਨਾਲ ਗੁਰੂ ਸ਼ਬਦ ਦਾ ਉਚਾਰਨ ਕਰਨਾ ਹੈ, ਜਿਸ ਵੇਲੇ ਜਾਪ ਕਰਨਾ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਜਾਪ ਕਰਨ ਦੇ ਨਾਲ ਗੁਰਮੰਤਰ ਦੀ ਪੂਰਨਤਾ ਪ੍ਰਾਪਤ ਹੁੰਦੀ ਹੈ। ਚੌਥੇ ਪਾਤਸ਼ਾਹ ਨੇ ਬਚਨ ਕੀਤੇ, ਸੌਂਦੇ ਵਾਹ ਵਾਹ ਉਚਰੇ, ਉਠਦੇ ਵਾਹ ਕੁਰੇਨ। ਅਤੇ ਫੇਰ ਕਿਹਾ, ਸੁੱਤਿਆਂ ਗੁਰ ਸਲਾਹੀਏ, ਉੱਠਦਿਆਂ ਵੀ ਗੁਰ ਆਲਾਹ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਵਾਹਿਗੁਰੂ ਮੰਤਰ ਦਾ ਉਪਦੇਸ਼ Gurbani ਦੇ ਅੰਦਰ ਹੈ। ਇਹ ਜਿਹੜਾ ਮੰਤਰ ਹੈ, ਇਹ ਗੋਪ ਮੰਤਰ ਰੱਖਿਆ ਹੈ। ਇਸ ਗੋਪ ਮੰਤਰ ਨੂੰ ਜਦੋਂ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਬ੍ਰਹਮਾ ਦੇ ਤੇ ਵੇਦਾਂ ਦੇ ਅਵਤਾਰ ਭੱਟਾਂ ਦੇ ਤਾਈਂ, ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਲੰਗਰ ਸ਼ਬਦ ਇਹ ਸੱਤੇ ਬਲਵੰਡ ਦੀ ਵਾਰ ਵਿੱਚ ਹੀ ਕਥਨ ਕੀਤਾ, ਲੰਗਰ ਦੌਲਤ ਵੰਡੀ ਹੈ ਰਸ ਅੰਮ੍ਰਿਤ ਖੀਰ ਘਿਆਲੀ। ਇਸੇ ਪ੍ਰਕਾਰ ਗੁਰਮੰਤਰ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਬਖਸ਼ਿਆ ਹੈ, ਉਸ ਵੇਲੇ ਸਵਈਆਂ ਦੇ ਵਿੱਚ ਇਹ ਤੇਰਾਂ ਵਾਰੀ ਵਾਹਿਗੁਰੂ ਮੰਤਰ ਹਾਹੇ ਨੂੰ ਸਿਹਾਰੀ ਦੇ ਨਾਲ ਉਚਾਰਨ ਕੀਤਾ ਹੈ। ਅਤੇ ਵਾਹ ਵਾਹ ਸ਼ਬਦ ਜਿਹੜਾ ਹੈ, ਵਾਹ ਵਾਹ ਸਿਫਤ ਸਲਾਹ ਹੈ, ਇਹ ਸੱਚੇ ਪਾਤਸ਼ਾਹ ਜੀ ਨੇ ਇੱਥੇ ਵਾਰ 'ਚ ਗੂਜਰੀ ਦੀ 'ਚ ਉਚਾਰਨ ਕੀਤਾ ਹੈ। ਚੌਥੇ ਪਾਤਸ਼ਾਹ ਨੇ ਵੀ ਇਸੇ ਪ੍ਰਕਾਰ ਵਾਰਾਂ ਵਧੀਕਾਂ 'ਚ ਉਚਾਰਨ ਕੀਤਾ ਹੈ। ਪਹਿਲੇ ਪਾਤਸ਼ਾਹ ਜੀ ਨੇ ਵੀ ਵਾਹ ਵਾਹ ਸ਼ਬਦ ਉਚਾਰਨ ਕੀਤਾ ਗੌੜੀ ਦੇ ਅੰਦਰ। ਇਸ ਪ੍ਰਕਾਰ ਇਹਨਾਂ ਸ਼ਬਦਾਂ ਨੂੰ ਜਿਸ ਵਕਤ ਇਹ ਸੰਸਾਰ ਦੀ ਕਲਿਆਣ ਕਰਨ ਵਾਸਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਰਾਮ ਆਦਿਕ ਹਰ ਆਦਿਕ ਸਾਰੇ ਸ਼ਬਦ ਉਚਾਰਨ ਕੀਤੇ ਹੈ। ਸੋ ਇਹਨਾਂ ਸਾਰੇ ਸ਼ਬਦਾਂ ਦਾ ਜੋ ਸਿਧਾਂਤ ਹੈ, ਵਾਸਦੇਵ ਜੋ ਜਾਪ ਹੈ ਵਾਵੇ ਤੋਂ ਬਣਿਆ ਹੈ ਅਤੇ ਇਸੇ ਪ੍ਰਕਾਰ ਹਾਹੇ ਤੋਂ ਹਰ ਹਰ ਸ਼ਬਦ ਬਣਿਆ ਹੈ ਅਤੇ ਗੱਗੇ ਤੋਂ ਗੋਬਿੰਦ ਗੋਬਿੰਦ ਸ਼ਬਦ ਬਣਿਆ ਹੈ, ਰਾਰੇ ਤੋਂ ਰਾਮ ਰਾਮ ਸ਼ਬਦ ਬਣਿਆ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਚਾਰੇ ਜਿਹੜੇ ਅੱਖਰ ਹਨ, ਇਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਜਿਸ ਵਕਤ ਛੱਤੀ ਯੁੱਗ ਵਰਤਿਓ ਗੁਬਾਰੈ, ਤਾੜੀ ਲਾਈ ਸਿਰਜਣਹਾਰ ਹੈ, ਕਰਤਾ ਪੁਰਖ ਦੇ ਰੂਪ ਵਿੱਚ ਅੰਤਰਜਾਮੀ ਨੇ ਇਹ ਲੋਅ ਪ੍ਰਕਾਸ਼ ਵਿੱਚ ਵੀ ਜ਼ਿਕਰ ਦਸਮ ਪਾਤਸ਼ਾਹ ਜੀ ਨੇ ਕੀਤਾ ਹੈ। ਉਸ ਵਕਤ ਸਾਧ ਸੰਗਤ ਜੀ ਮਹਾਰਾਜ ਜੀ ਨੌ ਯੁੱਗ ਵਾਵੇ ਦਾ ਜਾਪ ਕੀਤਾ ਹੈ ਤੇ ਨੌ ਯੁੱਗ ਹਾਹੇ ਦਾ ਜਾਪ ਕੀਤਾ ਹੈ, ਨੌ ਯੁੱਗ ਸਾਧ ਸੰਗਤ ਜੀ ਗੱਗੇ ਦਾ ਜਾਪ ਕੀਤਾ ਹੈ, ਨੌ ਯੁੱਗ ਰਾਰੇ ਦਾ ਜਾਪ ਕੀਤਾ ਹੈ। ਇਹ ਵਾਹਿਗੁਰੂ ਮੰਤਰ ਇਸ ਪ੍ਰਕਾਰ ਬਣਾਇਆ ਸੱਚੇ ਪਾਤਸ਼ਾਹ ਜੀ। ਉਸ ਵੇਲੇ ਜਿਸ ਵਕਤ ਵਾਹਿਗੁਰੂ ਮੰਤਰ ਬਣਾਇਆ ਹੈ, ਇਸ ਵਾਹਿਗੁਰੂ ਮੰਤਰ ਨੂੰ ਬ੍ਰਹਮਾ ਦੇ ਤਾਈਂ ਜਦੋਂ ਸਫੁਰਨ ਕੀਤਾ ਹੈ, ਉਸ ਵੇਲੇ ਇਹਨੂੰ ਵਾਵੇ ਅੱਖਰ ਤੋਂ ਉਪਦੇਸ਼ ਦਿੱਤਾ ਹੈ। ਵਾਵੇ ਤੋਂ ਵਾਸਦੇਵ ਦਾ ਜਾਪ ਬ੍ਰਹਮਾ ਨੇ ਜਪਿਆ ਹੈ ਅਤੇ ਮਨੂ ਅਵਤਾਰ ਵੇਲੇ ਹਰ ਹਰ ਦਾ ਜਾਪ ਪ੍ਰਗਟ ਕੀਤਾ ਹੈ ਅਤੇ ਵਿਆਸ ਅਵਤਾਰ ਵੇਲੇ ਗੋਬਿੰਦ ਦਾ ਜਾਪ ਪ੍ਰਗਟ ਕੀਤਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਸ਼ੰਕਰਾਚਾਰਜ ਵੇਲੇ ਰਾਰੇ ਚੋਂ ਰਾਮ ਦਾ ਜਾਪ ਪ੍ਰਗਟ ਕੀਤਾ ਹੈ। ਇਸ ਪ੍ਰਕਾਰ ਚਾਰ ਅੱਖਰਾਂ ਦੇ ਚਾਰ ਨਾਮ ਪ੍ਰਗਟ ਕੀਤੇ ਹਨ ਚੌਹਾਂ ਯੁੱਗਾਂ ਦੇ ਵਿੱਚ। ਅਤੇ ਜੋ ਵੇਦ ਕਤੇਬ ਅਗੋਚਰਾ ਭਾਈ ਗੁਰਦਾਸ ਸਾਹਿਬ ਜੀ ਉਗਾਹੀ ਦਿੰਦੇ ਹਨ, ਜਿਨ੍ਹਾਂ ਨੂੰ ਸਤਿਗੁਰੂ ਅਰਜਨ ਦੇਵ ਗੁਰੂ ਰਾਮਦਾਸ ਦੇ ਮੁਖਾਰਬਿੰਦ ਤੋਂ ਸੁਣਿਆ ਹੈ, ਜਿਨ੍ਹਾਂ ਦੇ ਭਗਤ ਭਾਈ ਬੁੱਢਾ ਸਾਹਿਬ ਜੀ ਵੀ ਜੋ ਪਹਿਲੇ ਪਾਤਸ਼ਾਹ ਤੋਂ ਵਰੋਸਾਏ ਹੋਏ ਸਨ, ਉਹ ਹਾਜ਼ਰ ਸਨ। ਉਹ ਦੱਸਦੇ ਹਨ ਕਿ ਵਾਹਿਗੁਰੂ ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਵੇਦਾਂ ਤੇ ਕਤੇਬਾਂ ਤੋਂ ਅਗੋਚਰ ਚੀਜ਼ ਹੈ, ਅਵਿਸ਼ੇ ਚੀਜ਼ ਹੈ। ਉਹ ਵਾਹਿਗੁਰੂ ਮੰਤਰ ਗੁਰੂ ਸਾਹਿਬ ਜੀ ਨੇ ਸਰਵਣ ਕੀਤਾ ਹੈ। ਵਾਹ ਨਾਮ ਅਸਚਰਜ ਦਾ ਹੈ, ਅਸਚਰਜ ਤੋਂ ਪਰੇ ਕਥਨ ਕੋਈ ਨਹੀਂ ਹੈ। ਗੋ ਨਾਮ ਹੈ ਅਗਿਆਨ ਦਾ, ਰੂਹ ਨਾਮ ਹੈ ਪ੍ਰਕਾਸ਼ ਦਾ। ਅਗਿਆਨ ਦਾ ਨਾਸ਼ ਕਰਕੇ ਜੋ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ ਉਹ ਵਾਹਿਗੁਰੂ ਹੈ। ਗੋ ਨਾਮ ਭੂਮਾ ਸੁਧ ਬ੍ਰਹਮ ਦਾ ਹੈ, ਰੂਹ ਨਾਮ ਚੇਤਨ ਦਾ ਹੈ, ਜੋ ਸੁਧ ਬ੍ਰਹਮ ਸਾਰਿਆਂ ਦਾ ਪ੍ਰਕਾਸ਼ਕ ਹੈ। ਤੇ ਵਾਹ ਜੋ ਅਸਚਰਜ ਹੈ, ਅਸਚਰਜ ਜਿਹੜਾ ਸਾਰਿਆਂ ਦਾ ਆਧਾਰ ਹੈ ਤੇ ਆਪ ਨਿਰਾਧਾਰ ਹੈ। ਅਤੇ ਅਸਚਰਜ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਆਪ ਸਵੈਂ ਪ੍ਰਕਾਸ਼ ਸਰੂਪ ਹੈ, ਕਿਸੇ ਪ੍ਰਕਾਸ਼ ਦਾ ਮੁਥਾਜ ਨਹੀਂ। ਐਸਾ ਜਿਹੜਾ ਵਾਹ ਅਸਚਰਜ ਸਰੂਪ ਹੈ, ਉਸ ਵਾਹਿਗੁਰੂ ਸ਼ਬਦ ਦਾ ਉਚਾਰਨ ਜਦੋਂ ਵੀ ਇੱਥੇ ਅਰਥ ਕਰਨੇ ਹੈ, ਉਸ ਵੇਲੇ ਵਾਹ ਸ਼ਬਦ ਨੂੰ ਵਾਹਿਗੁਰੂ ਅਰਥ ਦੇ ਵਿੱਚ ਗਿਆਨੀ ਸੰਕੇਤ ਵਿੱਚ ਨਿਯਮ ਹੈ ਜੋ ਪੜ੍ਹਾਉਂਦੇ ਹਨ ਟਕਸਾਲ ਵਾਲੇ, ਇਹ ਵਾਹਿਗੁਰੂ ਦਾ ਵਾਚਕ ਜਾਣ ਕਰਕੇ ਚਾਹੇ ਔਂਕੜ ਨਾਲ ਹੈ, ਚਾਹੇ ਮੁਕਤੇ ਨਾਲ ਹੋਵੇ, ਚਾਹੇ ਸਿਹਾਰੀ ਦੇ ਨਾਲ ਹੋਵੇ, ਇਹ ਵਾਹਿਗੁਰੂ ਮੰਤਰ ਦਾ ਵਾਚਕ ਜਾਣ ਕੇ ਜਾਪ ਕਰਨਾ ਹੈ। ਸੋ ਗੁਰੂ ਮਹਾਰਾਜ ਸਾਹਿਬ ਪਵਿੱਤਰ ਕਿਰਪਾ ਕਰਕੇ ਇਸ ਵਾਹਿਗੁਰੂ ਮੰਤਰ ਦੇ ਅਰਥ ਪੰਡਤ ਕਾਂਸੀ ਵਾਲੇ ਈਸ਼ਰ ਸਿੰਘ ਜੀ ਹੋਏ ਹੈ। ਉਹਨਾਂ ਦੇ ਪਾਸ ਇੱਕ ਪੰਡਤ ਨੇ ਬੜਾ ਹੰਕਾਰ ਕਰਕੇ ਕਿਹਾ ਸੀ ਵਾਹਿਗੁਰੂ ਮੰਤਰ ਜਿਹੜਾ ਹੈ ਇਹ ਵੇਦ ਮੰਤਰ ਨਹੀਂ ਹੈ। ਉਹਨਾਂ ਨੂੰ ਉਸ ਵੇਲੇ ਐਸਾ ਉਚਾਰ ਕੇ ਪੰਜ ਸੌ ਅਰਥ ਵਾਹਿਗੁਰੂ ਮੰਤਰ ਦਾ ਕੀਤਾ ਪੰਡਤ ਈਸ਼ਰ ਸਿੰਘ ਜੀ ਨੇ। ਈਸ਼ਰ ਸਿੰਘ ਜੋ ਪੰਡਤ ਪੰਜ ਸੌ ਅਰਥ ਕੀਤਾ, ਉਹ ਵੇਦ ਦੀਆਂ ਸੁਰਤੀਆਂ ਦੇ ਦੇ ਕੇ ਸਾਰਿਆਂ ਦੇ ਤਾਈਂ ਜਿੱਤ ਲਿਆ ਸੀ। ਸਭਨਾਂ ਨੂੰ ਹਾਰ ਮੰਨਣਾ ਪਿਆ ਕਿ ਵੇਦ ਕਿਤਾਬ ਤੋਂ ਵੀ ਅਗੋਚਰ ਮੰਤਰ ਹੈ। ਇਸ ਪ੍ਰਕਾਰ ਵਿਦਵਾਨਾਂ ਦੀ ਸਭਾ 'ਚ ਵੀ ਬੜੇ ਭਾਰੀ ਝਗੜੇ ਹੋ ਚੁੱਕੇ ਹੈ। ਉਹ ਮੰਤਰ ਗੁਰੂ ਮਹਾਰਾਜ ਸਾਹਿਬ ਜਿਹੜਾ ਵੇਦ ਕਿਤਾਬ ਕਰਕੇ ਵੀ ਅਗੋਚਰ ਹੈ, ਉਹ Gurbani ਦੁਆਰਾ ਸੁਖਿਆਤ ਕਰਦੇ ਹੋਏ ਫਰਮਾਉਂਦੇ ਹਨ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇਂਦਾ।
ਇਸ ਗੱਲ ਨੂੰ ਵਾਹਿਗੁਰੂ ਮੰਤਰ ਨੂੰ ਭੁਲਾ ਕਰਕੇ ਕਈਆਂ ਨੇ ਵਾਹ ਗੁਰ ਵਾਹ ਗੁਰ ਸ਼ਬਦ ਉਚਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਗੁਰੂ ਸਾਹਿਬ ਜੀ ਨੇ ਜੋ ਮੰਤਰ ਦਿੱਤਾ ਹੈ ਪੰਥ ਰਚਣ ਵੇਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਉਚਾਰਨ ਕੀਤਾ ਹੈ। ਉਹਨਾਂ ਨੂੰ ਇਹ ਸੰਸਾ ਪੈ ਗਿਆ ਵੀ ਭੱਟਾਂ ਦਾ ਉਚਾਰਨ ਕੀਤਾ ਹੋਇਆ ਹੈ ਤੇ ਵਾਹ ਸ਼ਬਦ ਗੁਰੂ ਸਾਹਿਬ ਦਾ ਉਚਾਰਨ ਨਹੀਂ ਕੀਤਾ ਹੋਇਆ ਵਾਹਿਗੁਰੂ ਸ਼ਬਦ। ਇਹ ਸੰਸਾ ਪੈਣ ਤੋਂ ਵੀ ਲੰਗਰ ਸ਼ਬਦ ਜਿਵੇਂ ਸੱਤੇ ਬਲਵੰਡ ਆਦਿ ਨੇ ਕਿਹਾ ਉਹ ਗੁਰੂ ਸਾਹਿਬ ਦੀ ਬੋਲੀ ਸੀ ਤਾਂਹੀਓ ਲਿਖਿਆ ਨਾ। ਇਸੇ ਪ੍ਰਕਾਰ ਗੁਰਮੰਤਰ ਜਦੋਂ ਮਹਾਰਾਜ ਨੇ ਦਿੱਤਾ ਹੈ, ਉਹ ਭੱਟਾਂ ਨੇ ਆਪਦੇ ਕੋਲੋਂ ਤਾਂ ਨਹੀਂ ਬਣਾ ਦਿੱਤਾ ਸੀ, ਗੁਰੂ ਸਾਹਿਬ ਦੀ ਰਸਨਾ ਤੋਂ ਨਿਕਲ ਕੇ ਹੀ ਉਹ ਜਾਪ। ਸਿੱਖ ਨੂੰ ਅਧਿਕਾਰ ਹੈ ਨਾ ਜੋ ਗੁਰੂ ਦੇ ਮੁਖੋਂ ਨਿਕਲਿਆ ਹੋਵੇ ਉਹਦੇ ਧਾਰਨ ਕਰਨ ਦਾ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰਸਿੱਖਾਂ ਵਾਸਤੇ ਹਜ਼ੂਰ ਨੇ ਇਹ ਵਾਹਿਗੁਰੂ ਮੰਤਰ ਸਾਨੂੰ ਬਖਸ਼ਿਆ ਹੈ, ਉਚਾਰਨ ਕਰਦੇ ਹਨ।
ਵਾਹ ਵਾਹ ਆਪ ਅਖਾਇਂਦਾ।
ਹੇ ਭਾਈ ਵਾਹਿਗੁਰੂ ਵਾਹ ਅਚਰਜ ਅਗਿਆਨ ਦਾ ਨਾਸ਼ ਕਰਨ ਵਾਲਾ ਆਪ ਹੀ ਅਖਾਏ ਦਾ ਕਹਾਉਂਦਾ ਹੈ ਪਰਮੇਸ਼ਰ।
ਗੁਰ ਸਬਦੀ ਸੱਚ ਸੋਏ।
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਨੂੰ ਸੱਚੇ ਦੀ ਸੋਭਾ ਪ੍ਰਾਪਤ ਹੁੰਦੀ ਹੈ। ਉਹਨਾਂ ਜੋ ਗੁਰ ਸ਼ਬਦੀਏ ਪੁਰਖਾਂ ਨੇ ਉਹਨਾਂ ਨੂੰ ਸੋ ਸੱਚੇ ਪਰਮੇਸ਼ਰ ਦੀ ਸੁਖਿਆਤਤਾ ਹੁੰਦੀ ਹੈ।
ਵਾਹ ਵਾਹ ਸਿਫਤ ਸਲਾਹ ਹੈ।
ਵਾਹਿਗੁਰੂ ਵਾਹਿਗੁਰੂ ਜਿਹੜਾ ਕਰਨਾ ਹੈ ਇਹ ਸਿਫਤ ਸਲਾਹ ਹੈ, ਸਿਫਤ ਭਗਤੀ ਹੈ ਪਰਮੇਸ਼ਰ ਦੀ, ਸਲਾਹ ਇਹ Kirtan ਭਗਤੀ ਹੈ। ਅਰਬੀ ਵਿੱਚ ਸਲਾਹ ਬੰਦਗੀ ਭਗਤ ਮੁਕਤੀ ਦਾ ਨਾਮ ਹੈ। ਇਹ ਵਾਹ ਵਾਹਿਗੁਰੂ ਜਿਹੜੀ ਸਿਫਤ ਹੈ ਇਹ ਸਲਾਹ ਮੁਕਤ ਦੇ ਦੇਣ ਵਾਲੀ ਹੈ। ਸਿਫਤ ਸਲਾਹ ਪਰਮੇਸ਼ਰ ਦਾ Kirtan ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਉਚਾਰਨਾ ਜਿਹੜਾ ਇਹ ਸਿਫਤੀ ਪਰਮੇਸ਼ਰ ਦੀ ਸਲਾਹ Kirtan ਭਗਤੀ ਹੈ, ਉਸਤਤ ਹੈ।
ਗੁਰਮੁਖ ਬੂਝੈ ਕੋਈ।
ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੋਈ ਕੋਈ ਗੁਰਮੁਖ ਹੈ ਜਿਹੜਾ ਸਮਝੇ, ਦੂਸਰਿਆਂ ਨੂੰ ਸਮਝ ਨਹੀਂ ਪੈਂਦੀ ਹੈ। ਇਹ ਗੁਰਾਂ ਦੁਆਰਾ ਬੁੱਝ ਸਕਦਾ, ਪੁੱਛ ਸਕਦਾ ਹੈ ਕੋਈ।
ਵਾਹ ਵਾਹ ਬਾਣੀ ਸੱਚ ਹੈ।
ਜਿਹੜਾ ਵਾਹਿਗੁਰੂ ਵਾਹਿਗੁਰੂ ਉਚਾਰਨ ਸੱਚੀ ਬਾਣੀ
ਸੱਚ ਮਿਲਾਵਾ ਹੋਏ।
ਇਸ ਕਰਕੇ ਸੱਚ ਸਰੂਪ ਦਾ ਭਾਈ ਮਿਲਾਪ ਹੁੰਦਾ ਹੈ।
ਨਾਨਕ ਵਾਹ ਵਾਹ ਕਰਤਿਆਂ ਪ੍ਰਭ ਪਾਇਆ,
ਸਤਿਗੁਰੂ ਜੀ ਕਹਿੰਦੇ ਨੇ ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ। ਉਸ ਵਾਹਿਗੁਰੂ ਦਾ ਨਾਮ ਉਚਾਰਦਿਆਂ ਹੋਇਆਂ ਜਿਨ੍ਹਾਂ ਨੂੰ ਜਪਿਆ ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਨੂੰ ਪਾ ਲਿਆ ਹੈ।
ਕਰਮ ਪਰਾਪਤ ਹੋਏ।
ਜਿਨ੍ਹਾਂ ਦੇ ਚੰਗੇ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਨੂੰ ਗੁਰੂ ਸਾਹਿਬ ਦੀ ਸੰਗਤ ਦੁਆਰਾ ਜਿਵੇਂ ਪੰਜਾਂ ਪਿਆਰਿਆਂ ਦੀ ਰਾਹੀਂ ਅੰਮ੍ਰਿਤ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ।
ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ,
ਜਿਨ੍ਹਾਂ ਦੀ ਰਸਨਾ ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ, ਇਹ ਵਾਹਿਗੁਰੂ ਦਾ Simran ਕਰਦੀ ਹੈ, ਉਹ ਰਸਨਾ ਗੁਰਾਂ ਦੇ ਸ਼ਬਦ ਕਰਕੇ ਸੋਭਨੀਕ ਹੁੰਦੀ ਹੈ।
ਪੂਰੈ ਸ਼ਬਦ ਪ੍ਰਭ ਮਿਲਿਆ ਆਈ।
ਜਿਨ੍ਹਾਂ ਦੇ ਪੂਰਨ ਗੁਰੂ ਸਾਹਿਬ ਜੀ ਨੇ ਸ਼ਬਦ ਬਖਸ਼ਿਆ ਜਿਨ੍ਹਾਂ ਦੇ ਤਾਈਂ ਉਹਨਾਂ ਨੂੰ ਪ੍ਰਭੂ ਆ ਮਿਲਿਆ ਹੈ। ਪੂਰਨ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਪ੍ਰਭੂ ਆ ਕੇ ਮਿਲਿਆ ਹੈ।
ਵੱਡ ਭਾਗੀਆ ਵਾਹ ਵਾਹ ਮੋਹ ਕਢਾਈ।
ਜਿਨ੍ਹਾਂ ਦੇ ਉੱਤਮ ਭਾਗ ਹਨ ਸਾਧ ਸੰਗਤ ਜੀ, ਵੱਡ ਵਡਿਆਈ ਦੀ ਇੱਛਾ ਭੱਜ ਗਈ ਹੈ। ਨਿਸ਼ਕਾਮੀ ਪੁਰਖਾਂ ਦੇ ਪਾਸੋਂ ਵਾਹਿਗੁਰੂ ਵਾਹਿਗੁਰੂ ਮਹਾਰਾਜ ਸਾਹਿਬ ਮੁਖੋਂ ਕਢਾਉਂਦੇ ਹਨ।
ਵਾਹ ਵਾਹ ਕਰਹਿ ਸੇਈ ਜਨ ਸੋਹਣੇ,
ਜੋ ਵਾਹਿਗੁਰੂ ਦਾ ਜਾਪ ਕਰਦੇ ਸੋਭਨੀਕ ਪੁਰਖ ਹਨਗੇ।
ਤਿਨ ਕਉ ਪਰਜਾ ਪੂਜਣ ਆਈ।
ਉਹਨਾਂ ਨੂੰ ਤਾਂ ਭਾਈ ਸਾਰੀ ਦੁਨੀਆ ਪਰਜਾ ਪੂਜਣ ਵਾਸਤੇ ਆ ਰਹੀ ਹਨ। ਵਾਹ ਵਾਹ ਕਹੇ ਤੇ ਵਾਹ ਵਾਹ ਹੋ ਤੀਨ ਲੋਕ।
ਵਾਹ ਵਾਹ ਕਰਮ ਪਰਾਪਤ ਹੋਵੈ,
ਇਹ ਵਾਹਿਗੁਰੂ ਦਾ Simran ਕਰਮਾਂ ਕਰਕੇ ਪ੍ਰਾਪਤ ਹੁੰਦਾ ਵਾਹ ਅਚਰਜ ਦਾ।
ਨਾਨਕ ਦਰ ਸੱਚੈ ਸੋਭਾ ਪਾਈ।
ਉਹ ਸੱਚੇ ਦਰ ਸੱਚਖੰਡ ਦੇ ਵਿੱਚ, ਸੱਚੇ ਦਰ ਸਾਧ ਸੰਗਤ ਵਿੱਚ, ਸੱਚੇ ਦਰ ਗਿਆਨ ਦੇ ਚਿਸਤ ਹੋ ਕੇ ਸੋਭਾ ਪਾਉਂਦੇ ਹਨ।
ਪੌੜੀ ਬੱਜਰ ਕਪਾਟ ਕਾਇਆ ਗੜ ਭੀਤਰ,
ਸਾਧ ਸੰਗਤ ਜੀ, ਬੱਜਰ ਪੰਜਾਂ ਕੋਸਾਂ ਦੇ ਕਪਾਟ ਪੱਥਰ ਦੀ ਨਿਆਈ, ਇਹ ਪੰਜਾਂ ਕੋਸਾਂ ਦੇ ਤਖਤੇ ਹੈ, ਇਹ ਕਾਇਆ ਰੂਪੀ ਕਿਲੇ ਵਿੱਚ ਲੱਗੇ ਹੋਏ।
ਕੂੜ ਕੁਸਤ ਅਭਿਮਾਨੀ,
ਇਹ ਪੁਰਖ ਇਸ ਕਰਕੇ ਝੂਠ ਬੋਲਦੇ ਰਹਿੰਦੇ ਹਨ, ਕੁਤਸਤ ਉਲਟੇ ਕੰਮ ਕਰਦੇ ਰਹਿੰਦੇ ਹਨ, ਮਾਨੀ ਹੰਕਾਰੀ ਹੋ ਰਹੇ ਹੈ। ਬੱਜਰ ਆਸਾਂ ਦੇਸਾਂ ਦੇ ਤਖਤੇ ਜਿਹੜੇ ਹਨ ਕਪਾਟ, ਇਹ ਵੀ ਬੱਜਰ ਪੱਥਰ ਦੀ ਨਿਆਈ ਹਨ। ਸੱਤਾਂ ਧਾਤਾਂ ਦਾ ਜਿਵੇਂ ਬੱਜਰ ਹੁੰਦਾ ਹੈ, ਕਾਇਆ ਬੁੱਧੀ ਰੂਪ ਕਿਲੇ ਦੇ ਅੰਦਰ
ਕੂੜ ਕੁਸਤ ਅਭਿਮਾਨੀ।
ਇਹ ਕਾਇਆ ਗੜ੍ਹ ਭੀਤਰ ਦੇਹ ਦੇ ਅੰਦਰ ਜੋ ਗੜ੍ਹ ਦਸਵਾਂ ਦੁਆਰ ਹੈ, ਇਹਦੇ ਅੰਦਰ ਇਹ ਸਾਧ ਸੰਗਤ ਜੀ ਪੰਜ ਕੋਸਾਂ ਦੇ ਤਖਤੇ ਲੱਗੇ ਹੋਏ ਹਨ। ਕਾਇਆ ਰੂਪੀ ਕਿਲਾ ਜੋ ਗੜ੍ਹ ਘੜਿਆ ਹੋਇਆ ਹੈ, ਇਹਦੇ ਅੰਦਰ ਕੂੜ ਝੂਠ ਬੋਲਦਾ ਹੈ, ਕੁਸਤ ਉਲਟੇ ਕੰਮ ਕਰਦਾ ਹੈ ਖੋਟੇ, ਤੇ ਹੰਕਾਰੀ ਹੋ ਰਿਹਾ ਫੇਰ।
ਭਰਮ ਭੂਲੇ ਨਦਰ ਨਾ ਆਵਨੀ,
ਜਿਹੜੇ ਜੀਵ ਭਰਮ 'ਚ ਭੁੱਲੇ ਉਹਨਾਂ ਦ੍ਰਿਸ਼ਟੀ 'ਚ ਨਹੀਂ ਇਹ ਆਉਂਦੀ ਵਿਚਾਰ।
ਮਨ ਮੁਖ ਅੰਧ ਅਗਿਆਨੀ।
ਉਹ ਮਨਮੁਖ ਅੰਧੇ ਹੋ ਰਹੇ ਅਗਿਆਨ ਕਰਕੇ, ਉਹਨਾਂ ਦੇ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ।
ਉਪਾਇ ਕਿਤੈ ਨਾ ਲੱਭਨੀ,
ਯਤਨ ਕਰਦੇ ਆ ਬਹੁਤ ਸਾਰੇ ਲੋਕ, ਕੋਈ ਜਲ ਧਾਰਾ ਕਰਦੇ ਆ, ਕੋਈ ਧੂਣੀਆਂ ਤਾਉਂਦੇ ਆ, ਕੋਈ ਤਪ ਕਰਦੇ ਆ। ਇਹਨਾਂ ਉਪਾਵਾਂ ਕਰਕੇ ਕਿਸੇ ਪ੍ਰਕਾਰ ਵੀ ਪਰਮੇਸ਼ਰ ਨੂੰ ਨਹੀਂ ਲੱਭ ਸਕਦੇ, ਨਹੀਂ ਲੱਭਦਾ ਹੈ।
ਕਰ ਭੇਖ ਥਕੇ ਭੇਖਵਾਨੀ।
ਜਿਹੜੇ ਭੇਖ ਬਾਨੀ ਹਨ, ਭੇਖਾਂ ਦੇ ਬਾਨੀ ਆਪਣੇ ਆਪ ਨੂੰ ਮੰਨਣ ਵਾਲੇ, ਭੇਖਾਂ ਦੇ ਤਾਈਂ ਕਰ ਕਰਕੇ ਉਹ ਥੱਕ ਗਏ ਹਨ ਭੇਖਾਂ ਵਾਲੇ ਲੋਕ।
ਗੁਰ ਸਬਦੀ ਖੋਲਾਈਅਨ,
ਇਹ ਤਾਂ ਭਾਈ ਗੁਰੂ ਸਾਹਿਬ ਦੇ ਸ਼ਬਦ ਵਾਹਿਗੁਰੂ ਮੰਤਰ ਦੇ Simran ਕਰਕੇ ਖੁਲਾਈ ਦੇ ਹਨ ਪੰਜਾਂ ਕੋਸਾਂ ਤਖਤ ਤੇ।
ਹਰ ਨਾਮ ਜਪਾਨੀ।
ਜਿਹੜੇ ਪਰਮੇਸ਼ਰ ਦੇ ਨਾਮ ਨੂੰ ਆਪ ਜਪਦੇ ਐ ਤੇ ਹੋਰਨਾਂ ਨੂੰ ਜਪਾਉਂਦੇ ਹਨ।
ਹਰ ਜੀਉ ਅੰਮ੍ਰਿਤ ਬਿਰਖ ਹੈ,
ਇਹ ਹਰੀ ਅਕਾਲ ਪੁਰਖ ਤਾਂ ਅੰਮ੍ਰਿਤ ਦੇ ਬਿਰਖ ਫਲ ਹਨਗੇ, ਬਿਰਛ ਦੀ ਨਿਆਈ ਹੈ, ਅਮਰ ਬਿਰਖ ਦੀ ਨਿਆਈ ਹੈ, ਅੰਮ੍ਰਿਤ ਮੁਕਤ ਰੂਪੀ ਗਿਆਨ ਰੂਪੀ ਬਿਰਖ ਹਨ।
ਜਿਨ ਪੀਆ ਤੇ ਤ੍ਰਿਪਤਾਨੀ।
ਜਿਨ੍ਹਾਂ ਨੇ ਇਸ ਅੰਮ੍ਰਿਤ ਨਾਮ ਨੂੰ ਪੀਤਾ ਉਹ ਤ੍ਰਿਪਤ ਹੋ ਗਏ ਅਤਸੈ ਕਰਕੇ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਕਰਤਿਆਂ ਰੈਣ ਸੁਖ ਵਿਹਾਏ।
ਵਾਹ ਜੋ ਅਚਰਜ ਹੈ, ਵਾਹ ਜੋ ਪ੍ਰੇਰਕ ਹੈ, ਉਸ ਵਾਹਿਗੁਰੂ ਦਾ Simran ਕਰਦਿਆਂ ਹੋਇਆਂ ਰਹਿਣ ਰਾਤ ਜਿਹੜੀ ਸੁੱਖ ਦੇ ਨਾਲ ਬਤੀਤ ਹੁੰਦੀ ਹੈ, ਰਹਿਣ ਅਵਸਥਾ ਹੈ ਜਿਹੜੀ, ਇਹ ਵੀ ਸੁੱਖ ਨਾਲ ਬਤੀਤ ਹੁੰਦੀ ਹੈ। ਅਵਿਦਿਆ ਰੂਪੀ ਰਾਤ ਬਤੀਤ ਹੋ ਜਾਂਦੀ, ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਵਾਹ ਵਾਹ ਕਰਤਿਆਂ ਸਦਾ ਆਨੰਦ ਹੋਵੈ ਮੇਰੀ ਮਾਏ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ ਸੁਣੋ, ਵਾਹਿਗੁਰੂ ਦਾ Simran ਕਰਦਿਆਂ ਵਾਹ ਅਚਰਜ ਨੂੰ ਉਚਾਰਦਿਆਂ ਹੋਇਆਂ ਸਦਾ ਰਹਿਣ ਵਾਲਾ ਜੋ ਆਨੰਦ ਹੈ ਕਦੇ ਨਾਸ ਨਾ ਹੋਵੇ, ਉਹ ਪ੍ਰਗਟ ਹੁੰਦਾ ਹੈ। ਹੇ ਮੇਰੀ ਮਾਤਾ ਸਖੀ ਉੱਤਮ ਸਖੀਓ ਮਹਾਤਮਾ ਜਨੋ,
ਵਾਹ ਵਾਹ ਕਰਤਿਆਂ ਹਰ ਸਿਉ ਲਿਵ ਲਾਏ।
ਪਰਮੇਸ਼ਰ ਦਾ ਜਾਪ ਵਾਹਿਗੁਰੂ ਦਾ Simran ਕਰਦਿਆਂ ਹੋਇਆਂ ਹਰੀ ਅਕਾਲ ਪੁਰਖ ਲਿਵ ਲਾ ਲੱਗ ਜਾਂਦੀ ਹੈ, ਲਾ ਲੈਂਦਾ ਪਰਮੇਸ਼ਰ।
ਵਾਹ ਵਾਹ ਕਰਮੀ ਬੋਲੇ ਬੋਲਾਏ।
ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਹੋਏ ਹੈ ਉਹਨਾਂ ਨੂੰ ਗੁਰੂ ਸਾਹਿਬ ਵਾਹਿਗੁਰੂ ਨਾਮ ਬੁਲਾਉਂਦੇ ਹੈ, ਉਹ ਵਾਹਿਗੁਰੂ ਗੁਰਾਂ ਦਾ ਬੁਲਾਇਆ ਹੋਇਆ ਬੋਲਦੇ ਹੈ। ਕਰਮਾਂ ਵਾਲੇ ਨਿਸ਼ਕਾਮ ਕਰਮੀ ਜਿਹੜੇ ਪੁਰਖ ਹਨ।
ਵਾਹ ਵਾਹ ਕਰਤਿਆਂ ਸੋਭਾ ਪਾਏ।
ਵਾਹ ਜੋ ਅਚਰਜ ਹੈ, ਵਾਹ ਜੋ ਪ੍ਰੇਰਕ ਹੈ, ਉਸ ਵਾਹਿਗੁਰੂ ਨੂੰ ਉਚਾਰਦਿਆਂ ਹੋਇਆਂ ਸੰਸਾਰ ਦੇ ਅੰਦਰ ਸੋਭਾ ਵਡਿਆਈ ਪਾਉਂਦਾ ਹੈ ਪੁਰਖ, ਭਗਤੀ ਰੂਪ ਸੋਭਾ ਪਾ ਲੈਂਦਾ ਹੈ।
ਨਾਨਕ ਵਾਹ ਨਾਨਕ ਵਾਹ ਵਾਹ ਸਤ ਰਜਾਏ।
ਸਤਿਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਿਹੜਾ Simran ਕਰਨਾ ਹੈ, ਇਹ ਸੱਚ ਅਕਾਲ ਪੁਰਖ ਦੀ ਆਗਿਆ ਹੈ, ਉਸ ਦੀ ਆਗਿਆ ਵਿੱਚ ਚੱਲਣਾ ਯੋਗ ਹੈ।
ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ,
ਜਿਹੜਾ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਨਾ ਇਹ ਸੱਚੀ ਬਾਣੀ ਹੈ।
ਗੁਰਮੁਖ ਲੱਧੀ ਭਾਲ।
ਜਿਹੜੇ ਗੁਰਮੁਖ ਗੁਰਮਤੀਏ ਹਨ ਉਹਨਾਂ ਨੂੰ ਭਾਲ ਕੇ ਲੱਭੀ ਪ੍ਰਾਪਤ ਕੀਤੀ ਹੈ।
ਵਾਹ ਵਾਹ ਸਬਦੇ ਉਚਰੈ।
ਉਹ ਭਾਈ ਹਰ ਵਕਤ ਸ਼ਬਦ ਬਾਣੀ ਕਰਕੇ ਜਦੋਂ ਉਚਾਰਦੇ ਆ, ਵਾਹਿਗੁਰੂ ਵਾਹਿਗੁਰੂ ਦਾ ਹੀ ਉਚਾਰਨ ਕਰਦੇ ਹਨ।
ਵਾਹ ਵਾਹ ਹਿਰਦੈ ਨਾਲ।
ਜਦੋਂ ਹਿਰਦੇ 'ਚ ਜਾਪ ਕਰਦੇ ਆ, ਵਾਹਿਗੁਰੂ ਵਾਹਿਗੁਰੂ ਨੂੰ ਹਿਰਦੇ ਦੇ ਨਾਲ ਵੀ Simran ਕਰਦੇ ਹਨ।
ਵਾਹ ਵਾਹ ਕਰਤਿਆਂ ਹਰ ਪਾਇਆ।
ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਰੂਪ ਕਰਦਿਆਂ ਉਚਾਰਦਿਆਂ ਹੋਇਆਂ ਹਰੀ ਅਕਾਲ ਪੁਰਖ ਨੂੰ ਉਹਨਾਂ ਨੂੰ ਪਾ ਲਿਆ ਹੈ।
ਸਹਜੇ ਗੁਰਮੁਖ ਭਾਲ।
ਸੁਤੇ ਸਿੱਧ ਗੁਰਮੁਖਾਂ ਨੇ ਭਾਲ ਕੀਤੀ ਉਸ ਪਰਮੇਸ਼ਰ ਦੀ, ਸਹਿਜ ਅਵਸਥਾ 'ਚ ਚੇਸ਼ਟਿਤ ਹੋ ਗਏ ਹਨ।
ਸੇ ਵਡ ਭਾਗੀ ਨਾਨਕਾ।
ਸਤਿਗੁਰੂ ਜੀ ਕਹਿੰਦੇ ਨੇ ਉਹ ਵੱਡਿਆਂ ਭਾਗਾਂ ਵਾਲੇ ਸੇ ਤਿੰਨਾਂ ਲੋਕਾਂ 'ਚ ਹਨ।
ਹਰ ਹਰ ਹਿਰਦੈ ਸਮਾਲ।
ਜੋ ਹਰੀ ਸਾਰਿਆਂ ਪਾਪਾਂ ਦਾ ਹਾਰਕ ਹੈ, ਤਿਸ ਹਰੀ ਦੇ ਨਾਮ ਨੂੰ ਹਿਰਦੇ 'ਚ ਸਮਾਲ ਯਾਦ ਕਰਦੇ ਹਨ।
ਪੌੜੀ। ਏ ਮਨਾ ਅਤ ਲੋਭੀਆ।
ਇਸ ਮਨ ਨੂੰ ਸਿੱਖਿਆ ਦੇਈਏ, ਹੇ ਮਨਾ ਅਤਿਅੰਤ ਪਦਾਰਥਾਂ ਦੇ ਜੋੜਨ ਵਿੱਚ ਤੇ ਖਾਣ ਵਿੱਚ ਭੋਗਣ ਵਿੱਚ ਲੋਭੀਆ ਲਾਲਚੀਆ, ਰਾਤ ਨੇ ਤੂੰ ਪਦਾਰਥਾਂ ਦੇ ਲੋਭ ਵਿੱਚ ਹੀ ਰੰਗਿਆ ਰਹਿੰਦਾ ਹਰ ਵਕਤ।
ਨਿਤ ਲੋਭੇ ਰਾਤਾ। ਮਾਇਆ ਮਨਸਾ ਮੋਹਣੀ।
ਇਹ ਜਿਹੜੀ ਮਾਇਆ ਹੈ, ਇਹਦੀ ਮਨਸਾ ਵਾਸ਼ਨਾ ਜਿਹੜੀ ਹੈ, ਇਹ ਮੋਹਿਤ ਕਰਨ ਵਾਲੀ ਹੈ। ਮੋਹਣੀ ਮਾਇਆ ਦੀ ਮਨਸਾ ਜਿਹੜੀ ਇੱਛਾ ਹੈ,
ਦਹਿ ਦਿਸ ਫਿਰਾਤਾ।
ਇਸ ਇੱਛਾ ਵਿੱਚ ਲੱਗਾ ਹੋਇਆ ਤੂੰ ਦਸੋ ਦਸ਼ਾ ਦੇ ਪਦਾਰਥਾਂ ਵਿੱਚ ਫਿਰਦਾ ਰਹਿੰਦਾ। ਦਹਿ ਜੋ ਇੰਦਰੇ ਹਨ ਦਸੇ, ਇਹਨਾਂ ਦੇ ਵਿਸ਼ਿਆਂ ਰੂਪੀ ਦਹਿ ਅਗਨੀ ਵਿੱਚ ਸਾੜਿਆ ਹੋਇਆ ਇਹਨਾਂ ਵਿੱਚ ਤੁਰਿਆ ਫਿਰਦਾ ਹੈ, ਵੇਖਣ 'ਚ, ਸੁਣਨ 'ਚ, ਸੁੰਘਣ ਵਿੱਚ।
ਅੱਗੈ ਨਾਉ ਜਾਤ ਨਾ ਜਾਇਸੀ।
ਅੱਗੇ ਪਰਲੋਕ ਵਿੱਚ ਨਾ ਕਿਸੇ ਦਾ ਨਾਮ ਜਾਣਾ ਹੈ, ਕੋਈ ਭਾਵੇਂ ਕਿੰਨਾ ਨਾਮ ਰਖਾ ਲੇ ਵੱਡਾ, ਤੇ ਨਾ ਕਿਸੇ ਦੀ ਜਾਤੀ ਜਾਣੀ ਹੈ।
ਮਨਮੁਖ ਦੁਖ ਖਾਤਾ।
ਮਨਮੁਖ ਦੁੱਖਾਂ ਨੂੰ ਹੀ ਖਾਂਦਾ ਹੈ ਰਾਤ ਦਿਨੇ, ਸੋ ਦੁੱਖਾਂ ਦੇ ਖਾਤੇ ਟੋਏ 'ਚ ਪਿਆ ਰਹਿੰਦਾ ਹੈ। ਦੁੱਖਾਂ ਦਾ ਖਾਤਾ ਨਰਕ ਵਿੱਚ, ਮਾਤਾ ਦੇ ਗਰਭ ਵਿੱਚ ਮਨੁੱਖ ਪਿਆ ਰਹਿੰਦਾ ਹੈ। ਅੱਗੇ ਜਾਤ ਕਿਸੇ ਦੀ ਬੁੱਧੀ ਵੀ ਨਹੀਂ ਜਾਣੀ ਤੇ ਨਾ ਕਿਸੇ ਦਾ ਉੱਚਾ ਨਾਮ ਜਾਣਾ ਹੈ।
ਮਨਮੁਖ ਦੁਖ ਖਾਤਾ।
ਮਨੁੱਖ ਦੁੱਖਾਂ ਦਾ ਖਾਤਾ ਖਾਤਾ ਟੋਆ ਬਣਿਆ ਹੋਇਆ ਹੈ।
ਰਸਨਾ ਹਰ ਰਸ ਨਾ ਚਖਿਓ।
ਜਿਨ੍ਹਾਂ ਨੇ ਰਸਨਾ ਕਰਕੇ ਹਰੀ ਦੇ ਨਾਮ ਰਸ ਨੂੰ ਚੱਖਿਆ, ਧਾਰਨ ਹੀ ਨਹੀਂ ਕੀਤਾ ਹੈ।
ਫੀਕਾ ਬੋਲਾਤਾ।
ਉਹ ਜੋ ਕੁਝ ਬੋਲਦਾ ਹੈ ਜਾਂ ਕਿਸੇ ਨੂੰ ਬੁਲਾਉਂਦਾ, ਫਿੱਕਾ ਬੇਰਸੀਆਂ ਵਾਲੀਆਂ ਗੱਲਾਂ ਕਰਦਾ ਹੈ।
ਜਿਨ੍ਹਾਂ ਗੁਰਮੁਖ ਅੰਮ੍ਰਿਤ ਚਾਖਿਆ।
ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਨਾਮ ਨੂੰ ਚੱਖਣਾ ਕੀਤਾ ਹੈ, ਧਾਰਿਆ ਹੈ,
ਸੇ ਜਨ ਤ੍ਰਿਪਤਾਤਾ।
ਉਹ ਜਨ ਪੁਰਖ ਤ੍ਰਿਪਤ ਹੋਏ ਅਤਸਾ ਕਰਕੇ ਉਹਨਾਂ ਨੂੰ ਕੋਈ ਵਾਸ਼ਨਾ ਲੋਕ ਪਰਲੋਕ ਦੀ ਨਹੀਂ ਰਹੀ ਹੈ।
ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੋ ਆਖੀਐ।
ਹੇ ਮਹਾਰਾਜ, ਵਾਹ ਦੇ ਅਰਥ ਕੀ ਹੈ?
ਵਾਹ ਅਚਰਜ ਕਿਹਨੂੰ ਕਹਿੰਦੇ ਹੋ? ਕਹਿੰਦੇ ਤਿਸ ਵਾਹਿਗੁਰੂ ਨੂੰ ਵਾਹ ਵਾਹ ਕਰਕੇ ਆਖੀਦਾ ਕਹੀਦਾ ਹੈ।
ਜੇ ਸੱਚਾ ਗਹਿਰ ਗੰਭੀਰ।
ਜਿਹੜਾ ਸੱਚਾ ਤ੍ਰਿਕਾਲ ਵਾਦ ਸਤਤੰ, ਤਿੰਨਾਂ ਕਾਲਾਂ ਜਿਹੜਾ ਨਾਸ ਨਹੀਂ ਹੁੰਦਾ। ਆਦ ਸੱਚ ਜੁਗਾਦ ਸੱਚ ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ। ਅਤੇ ਗਹਿਰ ਨਿਰਹਲ ਹੈ, ਜੋ ਆਪਣੀ ਪਦਵੀ ਤੋਂ ਹਿਲਦਾ ਨਹੀਂ, ਗੰਭੀਰ ਡੂੰਘਾ ਹੈ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ, ਅਤੁੱਲ ਆਸ ਪਰਸ ਰੂਪ ਹੈ ਜੋ।
ਵਾਹ ਵਾਹ ਤਿਸਨੂੰ ਆਖੀਐ।
ਹੋਰ ਮਹਾਰਾਜ ਵਾਹ ਸ਼ਬਦ ਦੇ ਅਰਥ ਕੀ ਹੈ? ਮਹਾਰਾਜ ਕਹਿੰਦੇ ਵਾਹ ਅਚਰਜ, ਵਾਹ ਪ੍ਰੇਰਕ ਉਸ ਵਾਹਿਗੁਰੂ ਨੂੰ ਕਹੀਦਾ ਹੈ
ਜੇ ਗੁਣ ਦਾਤਾ ਮਤ ਧੀਰ।
ਜਿਹੜਾ ਸਾਰਿਆਂ ਗੁਣਾਂ ਦੇ ਦੇਣ ਵਾਲਾ, ਸਾਰੀ ਸ੍ਰਿਸ਼ਟੀ ਵਿੱਚ ਸਭ ਪਦਾਰਥਾਂ ਦਾ ਗਿਆਨ ਦੇਣ ਵਾਲਾ ਹੈ, ਬੁੱਧੀ ਨੂੰ ਧੀਰਜ ਦੇਣ ਵਾਲਾ ਹੈ, ਵਿਸ਼ਿਆਂ ਵੱਲੋਂ ਹਟਾ ਕਰਕੇ ਧੀਰਜ ਦੇਣ ਵਾਲਾ, ਬਖਸ਼ਿਸ਼ ਕਰਨ ਵਾਲਾ ਹੈ।
ਵਾਹ ਵਾਹ ਤਿਸਨੂੰ ਆਖੀਐ।
ਉਸ ਨੂੰ ਵਾਹ ਅਚਰਜ, ਵਾਹ ਪ੍ਰੇਰਕ ਵਾਹਿਗੁਰੂ ਕਹੀਦਾ ਹੈ, ਜਿਹੜਾ ਸਾਰਿਆਂ 'ਚ ਵਾਹਿਗੁਰੂ ਵਿਆਪਕ ਹੋ ਰਿਹਾ ਹੈ।
ਜੇ ਸਭ ਮਹਿ ਰਹਿਆ ਸਮਾਏ। ਵਾਹ ਵਾਹ ਤਿਸਨੂੰ ਆਖੀਐ।
ਵਾਹਿਗੁਰੂ ਵਾਹਿਗੁਰੂ ਉਸ ਨੂੰ ਕਹੀਦਾ ਹੈ
ਜੇ ਦੇਂਦਾ ਰਿਜ਼ਕ ਸੰਬਾਹਿ।
ਜਿਹੜਾ ਸਾਰਿਆਂ ਨੂੰ ਦਿੰਦਾ ਰਿਜ਼ਕ, ਸੰਭਾਲ ਸੰਭਾਲ ਨਾ ਉਪੜਾ ਦਿੰਦਾ ਰਿਜ਼ਕ, ਸਮੂਹ ਦੇ ਤਾਈਂ ਰੋਜੀ ਪਹੁੰਚਾਉਂਦਾ ਹੈ।
ਨਾਨਕ ਵਾਹ ਵਾਹ ਇੱਕੋ ਕਰ ਸਾਲਾਹੀਐ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਰੂਪ ਇੱਕੋ ਹੀ ਹੈ, ਉਸ ਦੀ ਹਰ ਵਕਤ ਸਿਫਤ ਕਰਨਾ ਕਰੀਏ, ਸਲਾਹੁਣਾ ਕਰੀਏ।
ਜੇ ਸਤਿਗੁਰ ਦੀਆ ਦਿਖਾਏ।
ਜਿਹੜਾ ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰੇ ਟਕਸਾਲਾ, ਸਤਿਗੁਰੂ ਨੂੰ ਪ੍ਰਗਟ ਕਰਕੇ ਦਿਖਾਤਾ, ਸੁਖਿਆਤ ਕਰਕੇ।
ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰਹਿ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਦਾ Simran, ਵਾਹ ਅਚਰਜ ਦਾ Simran ਗੁਰਮੁਖ ਜਿਹੜੇ ਉਹ ਸਦਾ ਕਰਦੇ ਹਨ।
ਮਨਮੁਖ ਮਰਹਿ ਬਿਖ ਖਾਏ।
ਮਨਮੁਖ ਤਾਂ ਵਿਸ਼ਿਆਂ ਦੀ ਵੀ ਉਪਰਾਈ ਨਿੰਦਿਆ ਕਰਨੀ ਅਤੇ ਤਮਾਕੂ ਆਦਿਕ ਪੀਣਾ ਅਤੇ ਇਸੇ ਪ੍ਰਕਾਰ ਵਿਸ਼ਿਆਂ ਦੀ ਬਿਉ ਰੂਪੀ ਬਿਉ ਨੂੰ ਖਾ ਕੇ ਮਰ ਰਹੇ ਹਨ।
ਉਹਨਾਂ ਵਾਹ ਵਾਹ ਨਾ ਭਾਵਈ ਭਾਵਈ।
ਉਹਨਾਂ ਉਹਨਾਂ ਨੂੰ ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਰੂਪ ਉਚਾਰਨਾ ਚੰਗਾ ਹੀ ਨਹੀਂ ਲੱਗਦਾ ਹੈ।
ਦੁਖੇ ਦੁਖ ਵਿਹਾਏ।
ਉਹਨਾਂ ਦਾ ਭਾਈ ਆਪ ਦੁਖੀ ਹੈ, ਦੁੱਖ ਵਿੱਚ ਹੀ ਸਾਰੀ ਅਵਸਥਾ ਬਤੀਤ ਹੁੰਦੀ ਹੈ, ਦੁੱਖ ਹੀ ਦੁੱਖ ਵਿੱਚ, ਦੁੱਖ ਵਿੱਚ ਹੋਰ ਦੁੱਖ ਪਿਆ ਰਹਿੰਦਾ ਹੈ। ਇੱਕ ਜੰਮਣ ਮਰਨ ਦਾ ਦੁੱਖ ਹੈ, ਹੋਰ ਵਿਕਾਰਾਂ ਦੇ ਦੁੱਖ ਚਿੰਬੜੇ ਰਹਿੰਦੇ ਹਨ, ਇਹ ਅਵਸਥਾ ਗੁਜ਼ਰਦੀ ਹੈ ਉਹਨਾਂ ਦੀ।
ਗੁਰਮੁਖ ਅੰਮ੍ਰਿਤ ਪੀਵਣਾ।
ਜਿਹੜੇ ਗੁਰਮੁਖ ਹੈ ਉਹ ਅੰਮ੍ਰਿਤ ਨਾਮ ਨੂੰ ਪੀਣਾ ਕਰਦੇ ਹਨ।
ਵਾਹ ਵਾਹ ਕਰਹਿ ਲਿਵ ਲਾਏ।
ਅੰਮ੍ਰਿਤ ਨਾਮ ਦੁਆਰਾ ਵਾਹਿਗੁਰੂ ਵਾਹਿਗੁਰੂ ਕਰਦੇ ਹਨ, ਬਿਰਤੀ ਨੂੰ ਜੋੜ ਕਰਕੇ ਹਰ ਵਕਤ ਸੁਰਤ ਨੂੰ ਜੋੜੀ ਰੱਖਦੇ ਹਨ।
ਨਾਨਕ ਵਾਹ ਵਾਹ ਕਰਹਿ ਸੇ ਜਨ ਨਿਰਮਲੇ।
ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਵਾਹ ਅਚਰਜ, ਵਾਹ ਪ੍ਰੇਰਕ ਇਉਂ ਵਾਹਿਗੁਰੂ ਦਾ Simran ਕਰਦੇ ਹੈ, ਉਹ ਸੇ ਜਨ ਪੁਰਖ ਨਿਰਮਲੇ, ਉਹ ਮਲ ਵਖੇਪ ਅਵਰਨ ਆਦਿਕਾਂ ਦੀ ਮੈਲ ਤੋਂ ਉੱਜਲ ਹਨਗੇ ਮਹਾਂਪੁਰਖ।
ਤ੍ਰਿਭਵਨ ਸੋਝੀ ਪਾਏ।
ਉਹਨਾਂ ਨੂੰ ਤਿੰਨਾਂ ਭਵਨਾਂ 'ਚ, ਮਾਤ ਲੋਕ 'ਚ, ਪਤਾਲ 'ਚ, ਸਵਰਗ ਲੋਕ 'ਚ ਕੀ ਵਰਤ ਰਿਹਾ ਹੈ, ਇਹ ਸਾਰਾ ਗਿਆਨ ਹੋ ਜਾਂਦਾ ਹੈ, ਸਾਰੀ ਸਮਝ ਪੈ ਜਾਂਦੀ ਹੈ। ਅਤੇ ਤਿੰਨਾਂ ਜਾਗਰ ਸੁਪਨ ਸੁਖੋਪਤ ਅਵਸਥਾ ਜਿਹੜਾ ਭੌਣ ਵਾਲਾ ਮਨ ਹੈ, ਇਹਦੇ ਰੋਕਣ ਦੀ ਸੋਝੀ ਪਾ ਲੈਂਦੇ ਹਨ। ਇਸੇ ਪ੍ਰਕਾਰ ਤ੍ਰਿਭਵਨ ਸੋਝੀ ਪਾਏ, ਤਿੰਨਾਂ ਭਵਨਾਂ ਜਾਗਰ ਸੁਪਨ ਸੁਖੋਪਤ ਦਾ ਜਿਹੜਾ ਸਾਖੀ ਹੈ, ਉਹਦੀ ਸੋਝੀ ਤੁਰਿਆ ਪਦ ਦੀ ਪਾ ਲੈਂਦੇ ਹਨ।
ਪੌੜੀ ਹਰ ਕੈ ਭਾਣੈ ਗੁਰ ਮਿਲੈ,
ਇਹ ਤਾਂ ਭਾਈ ਮਹਾਰਾਜ ਦਾ ਭਾਣਾ ਜਿਹੜੇ ਮੰਨਦੇ ਹਨ ਹਰੀ ਅਕਾਲ ਪੁਰਖ ਦਾ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲਦੇ ਹਨ।
ਸੇਵਾ ਭਗਤ ਬਨੀਜੈ।
ਸਤਿਗੁਰਾਂ ਦੇ ਨਾਲ ਮਿਲ ਕਰਕੇ ਸੇਵਾ ਜਿਹੜੀ ਕਰਨੀ, ਸਰੀਰ ਕਰਕੇ, ਬਾਣੀ ਕਰਕੇ Kirtan ਕਰਨਾ, ਮਨ ਕਰਕੇ ਸਰਧਾ ਦੇ ਗੁਣ ਧਾਰਨ ਕਰਨੇ, ਇਹ ਸੇਵਾ ਭਗਤੀ ਬਣ ਜਾਂਦੀ ਉਹਨਾਂ ਦੇ ਹਿਰਦੇ 'ਚ ਮਨ ਬਾਣੀ ਸਰੀਰ ਕਰਕੇ।
ਹਰ ਕੈ ਭਾਣੈ ਹਰ ਮਨ ਵਸੈ,
ਜੋ ਹਰੀ ਦੇ ਭਾਣੇ ਨੂੰ ਮੰਨਦੇ ਹਨ, ਉਹਨਾਂ ਦੇ ਮਨ 'ਚ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਹਰੀ ਮਨ 'ਚ ਵਸਦਾ ਹੈ।
ਸਹਜੇ ਰਸ ਪੀਜੈ।
ਸੁਤੇ ਸਿਰ ਨਿਰਜਤਨੀ, ਉਹਨਾਂ ਨੂੰ ਕਿਸੇ ਪ੍ਰਕਾਰ ਕਿਸੇ ਪ੍ਰਕਾਰ ਹੌਂਕਣੀ ਨਹੀਂ ਧਾਰਨੀ ਪੈਂਦੀ, ਉਹਨਾਂ ਨੂੰ ਕਿਸੇ ਪ੍ਰਕਾਰ ਐਵੇਂ ਤਬ ਦੇ ਕਾਲਿਆਂ ਦੀ ਨਿਆਈ ਹਾਲਤ ਜਿਵੇਂ ਵਿਗੜ ਜਾਂਦੀ ਹੈ ਜੀਵਨ ਦੀ, ਕਦੇ ਕੁਝ ਕਦੇ ਕੁਝ, ਇਹੋ ਜਿਹੀ ਨਹੀਂ ਰਹਿੰਦੀ। ਸਹਿਜੇ ਜਪਾ ਜਾਪ ਉਹਨਾਂ ਦੇ ਅੰਦਰ ਹੁੰਦਾ ਹੈ। ਪਰਾ ਬਾਣੀ ਦੁਆਰਾ ਜਾਪ ਆਪੇ ਹੀ ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਸਹਿਜ ਅਵਸਥਾ ਹੈ, ਉੱਥੇ ਕੋਈ ਬੁਰਾ ਕਹੀ ਜਾਓ, ਕੋਈ ਭਲਾ ਕਹੀ ਜਾਏ, ਮਿੱਤਰ ਸਤਰਪੁਣਾ ਮਿਟ ਜਾਂਦਾ ਹੈ, ਮਾਨ ਅਪਮਾਨ ਤੋਂ ਰਹਿਤ ਹੋ ਜਾਂਦੇ ਹੈ। ਇਉਂ ਸਹਿਜ ਅਵਸਥਾ 'ਚ ਸਥਿਤ ਹੋ ਕੇ ਪਰਮੇਸ਼ਰ ਦੇ ਰਸ ਆਨੰਦ ਨੂੰ ਪੀਂਦੇ ਆ, ਪ੍ਰੇਮ ਨੂੰ।
ਹਰ ਕੈ ਭਾਣੈ ਸੁਖ ਪਾਈਐ,
ਭਾਈ ਹਰੀ ਅਕਾਲ ਪੁਰਖ ਦਾ ਭਾਣਾ ਮੰਨਣੇ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ।
ਹਰ ਲਾਹਾ ਨਿਤ ਲੀਜੈ।
ਹਰੀ ਦੇ ਨਾਮ ਦਾ ਲਾਹਾ ਨਿਤਾ ਪ੍ਰਤੀ ਆਪਣੇ ਜੀਵਨ 'ਚ ਲੈਣਾ ਕਰੀਏ।
ਹਰ ਕੈ ਤਖਤ ਬਹਾਲੀਐ,
ਉਹ ਹਰੀ ਦੇ ਸਰੂਪ ਰੂਪੀ ਤਖਤ 'ਚ ਬਿਠਾਏ ਜਾਂਦੇ ਹੈ, ਸੱਚਖੰਡ ਵਿੱਚ ਤਖਤ 'ਤੇ ਬਿਠਾਏ ਜਾਂਦੇ ਹਨ। ਹਰੀ ਦਾ ਤਖਤ ਜੋ ਸਰੂਪ ਹੈ ਤਿਸ ਵਿੱਚ ਸਥਿਤ ਕੀਤੇ ਜਾਂਦੇ ਹਨ।
ਨਿਜ ਘਰ ਸਦਾ ਵਸੀਜੈ।
ਜਿਹੜੇ ਨਿਜ ਘਰ ਪਰਮੇਸ਼ਰ ਦਾ ਸਾਧ ਸੰਗਤ 'ਚ ਹਮੇਸ਼ਾ ਲਈ ਵਸਦੇ ਹੈ, ਨਿਜ ਘਰ ਅੰਤःਕਰਨ ਅੰਦਰ ਅੰਤਰਮੁਖ ਬਿਰਤੀ ਕਰਕੇ ਜਿਹੜੇ ਵਸਦੇ ਹੈ, ਨਿਜ ਸਰੂਪ ਰੂਪੀ ਘਰ 'ਚ ਹਮੇਸ਼ਾ ਲਈ ਵਸਦੇ ਆ ਉਹ।
ਹਰ ਕਾ ਭਾਣਾ ਤਿਨੀ ਮੰਨਿਆ,
ਉਹਨਾਂ ਨੇ ਹਰੀ ਅਕਾਲ ਪੁਰਖ ਦੇ ਭਾਣੇ ਰਜਾ ਨੂੰ ਮੰਨਣਾ ਕੀਤਾ ਹੈ, ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਿਹਰ ਕਰਕੇ ਮਿਲਣਾ ਕੀਤਾ ਹੈ।
ਜਿਨਾ ਗੁਰੂ ਮਲੀਜੈ।